ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਕੱਲ੍ਹ ਰੋਜ਼ ਸਮਾਪਤੀ ਸਮੇਂ ਬਾਬਾ ਕਾਲੂ ਜੀ ਨੇ 20 ਰੁਪਏ ਦਾ ਹਿਸਾਬ ਮੰਗਿਆ ਤੇ ਜਦੋਂ ਪਤਾ ਲੱਗਿਆ ਵੀ ਭੁੱਖੇ ਸਾਧੂਆਂ ਨੂੰ ਭੋਜਨ ਛਕਾਏ, ਗੁੱਸੇ ਵਿੱਚ ਆ ਗਏ ਬਾਬਾ ਕਾਲੂ ਜੀ। ਖੱਬੇ ਗੱਲ੍ਹ ਤੇ, ਖੱਬੀ ਗੱਲ੍ਹ ਉੱਪਰ ਚਪੇੜਾਂ ਮਾਰ ਦਿੱਤੀਆਂ ਦੋ। ਇਤਨੇ ਨੂੰ ਬੀਬੀ ਨਾਨਕੀ ਜੀ ਪਹੁੰਚ ਗਏ ਤੇ ਅੱਗੇ ਮੱਥਾ ਟੇਕਿਆ ਪਿਤਾ ਦੇ ਤੇ ਮੁਖ ਤੋਂ ਕਿਹਾ, ਹੇ ਪਿਤਾ ਜੀ, ਹੁਣ ਬਖਸ਼ ਵੀ ਦਿਓ ਉਹਨੂੰ। ਨਾਨਕ ਦੀਆਂ ਗੱਲ੍ਹਾਂ ਤੇ ਨੀਲ ਪੈ ਗਏ, ਪਰ ਗੁਰੂ ਨਾਨਕ ਜੀ ਬੋਲੇ ਨਹੀਂ। ਨੇਤਰਾਂ ਤੋਂ ਜਲ ਵਗਿਆ ਜਾਵੇ ਤੇ ਇੱਕ ਆਦਮੀ ਨੇ ਰਾਏ ਬੁਲਾਰ ਨੂੰ ਜਾ ਕਿਹਾ, ਹੇ ਰਾਏ ਜੀ, ਕਾਲੂ ਪਟਵਾਰੀ ਨੇ ਪੁੱਤਰ ਨੂੰ ਡਾਢੀ ਮਾਰ ਮਾਰੀ ਹੈ ਤੇ ਨਾਨਕੀ ਨੇ ਮੱਥਾ ਟੇਕ ਕਰ ਛੁਡਵਾਇਆ। ਇਹ ਸੁਣ ਕੇ ਰਾਏ ਨੇ ਆਦਮੀ ਭੇਜ ਕੇ ਮਹਿਤੇ ਕਾਲੂ ਨੂੰ ਸੱਦਿਆ। ਮਹਿਤੇ ਕਾਲੂ ਨੂੰ ਸੱਦਿਆ ਤਾਂ ਆਦਮੀ ਨੇ ਆ ਕੇ ਕਿਹਾ, ਕਾਲੂ, ਤੈਨੂੰ ਰਾਏ ਬੁਲਾਉਂਦਾ ਤੇ ਗੁਰੂ ਨਾਨਕ ਨੂੰ ਵੀ ਨਾਲ ਲਿਆ। ਅੱਗੋਂ ਕਾਲੂ ਕਿਹਾ, ਸੁਣੋ ਭਾਈ, ਮੈਂ ਕਿਆ ਕਰਾਂ, ਇਹ ਪੁੱਤਰ ਨੇ ਮੈਨੂੰ ਚੌੜ ਕਰ ਛੱਡਿਆ। ਇਹ ਤਾਂ ਰਾਏ ਦੇ ਆਦਮੀ ਕਿਹਾ, ਕਾਲੂ, ਉੱਥੇ ਤਾਂ ਚੱਲ। ਤਾਂ ਬਾਬਾ ਨਾਨਕ ਜੀ ਨੇ ਕਾਲੂ ਰਾਏ ਬੁਲਾਰ ਦੇ ਪਾਸੇ ਪੁੱਜੇ ਦੋਨੋਂ, ਪੁੱਤਰ ਨੂੰ ਵੀ ਨਾਲ ਲੈ ਕੇ ਨਾਨਕ ਜੀ ਵੀ ਗਏ, ਕਾਲੂ ਜੀ ਵੀ ਗਏ। ਤਾਂ ਰਾਏ ਬੁਲਾਰ ਨੇ ਦੇਖਿਆ, ਦੇਖਦਿਆਂ ਹੀ ਗੁਰੂ ਨਾਨਕ ਜੀ ਤੇ ਕਾਲੂ ਨੂੰ ਬੈਰਾਗ ਛੁੱਟ ਗਿਆ। ਦੋਹਾਂ ਨੂੰ ਦੇਖ ਕੇ ਰਾਏ ਬੁਲਾਰ ਜੀ ਦਾ ਬੈਰਾਗ ਛੁੱਟ ਗਿਆ ਤੇ ਨਾਨਕ ਜੀ ਨੂੰ ਰਾਏ ਨੇ ਬਗਲ ਵਿੱਚ ਲਿੱਤਾ ਤੇ ਮੱਥਾ ਚੁੰਮ ਚੁੰਮ ਉਸ ਤੇ ਕਾਲੂ ਨੂੰ ਦੇਖ ਕੇ ਬੜਾ ਕ੍ਰੋਧ ਆਇਆ। ਕਿਹਾ, ਉਸ ਕਾਲੂ ਨੂੰ ਕਹਿੰਦੇ ਹਨ, ਸੁਣ ਕਾਲੂ, ਮੈਂ ਤੈਨੂੰ ਕਿਹਾ ਸੀ ਨਾ ਜੋ ਤੂੰ ਨਾਨਕ ਜੀ ਨੂੰ ਬੁਰਾ ਨਾ ਬੋਲੀਂ, ਤੇ ਤੂੰ ਨਾਨਕ ਜੀ ਨੂੰ ਅਜਿਹੀ ਮਾਰ ਮਾਰੀ ਹੈ, ਦੇਖ ਕੇ ਲੋਕ ਤਰਾਸ ਤਰਾਸ ਕਰਦੇ ਤੇ ਦੁਖੀ ਹੁੰਦੇ ਹਨ। ਤਾਂ ਕਾਲੂ, ਨਾ ਤੈਨੂੰ ਮੇਰੇ ਕਹੇ ਦਾ ਡਰ ਹੈ ਤੇ ਨਾ ਪਰਮੇਸ਼ਰ ਦਾ, ਅਤੇ ਨਾ ਤੈਨੂੰ ਪੁੱਤਰ ਦਾ ਮੋਹ ਹੋਇਆ। ਜੇ ਮੇਰੇ ਘਰ ਇੱਕੋ ਪੁੱਤਰ ਕਾਲੂ, ਜੇ ਮੇਰੇ ਘਰ ਇੱਕੋ ਪੁੱਤਰ, ਇੱਕੋ ਪੁੱਤਰ ਕਾਲੂ ਨੂੰ ਵੱਡਾ ਰਾਖਸ਼ ਹੈ। ਕਾਲੂ, ਤੂੰ ਵੱਡਾ ਰਾਖਸ਼ ਹੈ, ਇੱਕੋ ਹੀ ਪੁੱਤਰ ਹੈ ਤੇਰੇ ਘਰ, ਤੂੰ ਵੱਡਾ ਰਾਖਸ਼ ਹੈ, ਤੇਰੇ ਘਰ ਤੇ ਲਾਇਕ ਗੁਰੂ ਨਾਨਕ ਨਹੀਂ। ਮੈਂ ਕਿਆ ਕਰਾਂ ਜੋ ਇਹਨੂੰ ਮੈਂ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਤੂੰ ਇਸ ਦੀ ਅਵਗਿਆ ਜਿਤਨੀ ਕਰਦਾ ਹੈ ਨਾ, ਸੋ ਹੱਥੀਂ ਨਹੀਂ ਕਰਦਾ।
ਇਸ ਨੂੰ ਜਿਤਨਾ ਤਰਾਸ ਦੇਨਾ ਹੈ, ਜਿੰਨਾ ਦੁੱਖ ਦਿੰਦਾ ਹੈ ਨਾ, ਬਹੁਤ ਬੁਰਾ ਕਰਦਾ ਹੈ ਤੂੰ। ਇਹ ਸਾਰੇ ਦੋਸ਼ ਤੈਨੂੰ ਲੱਗਦੇ ਹਨ। ਇਹ ਸਾਰੇ ਦੋਸ਼ ਤੈਨੂੰ ਲੱਗਦੇ ਹਨ। ਇਹ ਕਲਾ ਵਾਲਾ ਲੋਕ ਹੈ, ਪਰਮੇਸ਼ਰ ਦਾ ਬਲੀ ਹੈ। ਰਾਏ ਜੀ ਆਖਿਆ, ਰਾਏ ਜੀ, ਅੱਖੀਆਂ ਤੋਂ ਜਲ ਤੁਰਿਆ ਜਾਵੇ ਤੇ ਵਿਰਾਗ ਥੰਮਿਆ ਨਹੀਂ ਜਾਂਦਾ। ਬਾਬੇ ਜੀ ਦੇ ਮੂੰਹ ਕਰਕੇ ਕੰਠ ਰਾਏ ਦਾ ਗਦ ਗਦ ਹੋ ਗਿਆ। ਅਰ ਕਾਲੂ ਦੇ ਸਖਤ ਸੁਭਾਅ ਕਰਕੇ ਰਾਏ ਦਾ ਤਨ ਕ੍ਰੋਧ ਕਰਕੇ ਥਰ ਥਰ ਕੰਬਦਾ। ਕਹਿੰਦੇ, ਸੁਣ ਕਾਲੂ, ਅੱਜ ਤੀਕਰ ਮੈਂ ਤੈਨੂੰ ਕਦੀ ਖੋਟਾ ਬਚਨ ਨਹੀਂ ਕਿਹਾ ਤੇ ਅੱਜ ਮੈਂ ਤੈਨੂੰ ਆਖਦਾ, ਸੁਣ ਤੂੰ ਕੀ ਕੰਮ ਕੀਤਾ ਹੈ। ਨਾਨਕ ਨੂੰ ਐਸੀ ਮਾਰ ਮਾਰਨੀ ਜੋ ਉਸਦੇ ਮੂੰਹ ਤੇ ਐਸੇ ਦਾਗ ਪਾ ਦਿੱਤੇ। ਤੂੰ ਬੜਾ ਜਲਾਦ ਹੈ, ਬੜਾ ਕਠੋਰ ਹੈ। ਤਾਂ ਕਾਲੂ ਡਰ ਕੇ ਲੱਗਾ ਆਖਣ, ਰਾਏ ਜੀ, ਮੈਂ ਕਿਆ ਕਰਾਂ, ਤੁਸੀਂ ਜਦ ਕਦ ਮੇਰੇ ਨਾਲ ਹੀ ਲੜਦੇ ਹੋ। ਮੈਨੂੰ ਇਸ ਨੂੰ ਬਥੇਰਾ ਸਿਖਾ ਸਮਝਾ ਰਿਹਾ ਹਾਂ ਕਿ ਸੁਣ ਨਾਨਕ, ਤੂੰ ਮੇਰੇ ਘਰ ਦਾ ਇੱਕੋ ਇੱਕ ਪੁੱਤਰ ਹੈ, ਸਿਆਣਾ ਹੋ। ਮੈਂ 20 ਰੁਪਏ ਇਸ ਨੂੰ ਦਿੱਤੇ, ਨਫਰ ਇਸ ਨਾਲ ਬਾਲਾ ਭੇਜਿਆ। ਸੋ ਬਾਲਾ ਆਖਣ ਲੱਗਾ, ਮਹਿਤਾ ਜੀ, ਨਾਨਕ ਨੇ ਜਾਂਦਿਆਂ ਹੀ ਰੁਪਏ ਫਕੀਰਾਂ ਨੂੰ ਦੇ ਦਿੱਤੇ। ਸੋ ਜਿਸ ਦਿਨ ਦਾ ਇਹ ਜਨਮਿਆ ਹੈ ਤੇ ਹੋਸ਼ ਸੰਭਾਲੀ ਹੈ, ਕਈ ਵਾਰੀ ਇਸ ਨੇ ਘਰ ਉਜਾੜਿਆ। ਫਿਰ ਰੁਪਏ ਤਾਂ ਦਿੱਤੇ, ਬਾਹਰ ਜੰਗਲ ਵਿੱਚ ਜਿੱਥੇ ਪਾਣੀ ਵੀ ਨਹੀਂ ਮਿਲਦਾ, ਉੱਥੇ ਲੁਕ ਕੇ ਬੈਠਾ।
ਬਾਲੇ ਦੇ ਘਰ ਆ ਕੇ ਪੁੱਛਿਆ ਤਾਂ ਇਸ ਨੇ ਦੱਸਿਆ। ਇਹ ਸੁਣ ਕੇ ਰਾਏ ਬੁਲਾਰ ਨੇ ਬਾਲੇ ਨੂੰ ਸੱਦ ਪੁੱਛਿਆ ਤਾਂ ਬਾਲੇ ਸਭ ਹਕੀਕਤ ਜਿਉਂ ਦੀ ਤਿਉਂ ਬੀਤੀ ਦੱਸੀ, ਰਾਏ ਕੋ ਸੁਣਾਈ। ਤਾਂ ਰਾਏ ਕਾਲੂ ਨੂੰ ਕਿਹਾ, ਸੁਣ ਕਾਲੂ, ਤੇਰੀ ਪ੍ਰਾਬੰਧ ਖੋਟੀ ਹੈ। ਤੂੰ ਇਸ ਨਾਨਕ ਦੀ ਕਦਰ ਨਹੀਂ ਕਰ ਜਾਣਦਾ। ਜਿਉਂ ਕਿਸੇ ਪਾਸ ਪਾਰਸ ਹੋਵੇ ਤੇ ਉਹ ਪਾਰਸ ਪੱਥਰ ਜਾਣ ਕੇ ਸੁੱਟ ਦੇਵੇ ਤੇ ਕੌਡੀਆਂ ਦੇ ਮਗਰ ਫਿਰੇ, ਜਿੱਦਾਂ ਕਿਸੇ ਅਣਜਾਣ ਨੂੰ ਜਵਾਹਰ ਮਿਲੇ ਅਰ ਉਹ ਉਸ ਦੀ ਸਾਰ ਨਹੀਂ ਜਾਣਦਾ। ਇਸੀ ਤੇ ਕੰਗਾਲ ਹੈ। ਤੇ ਮੈਂ ਕਿਆ ਕਰਾਂ, ਮੇਰਾ ਤਨ ਮਨ ਮੁਸਲਮਾਨ ਹੈ, ਇਹ ਹਿੰਦੂ ਹੈ। ਇਸ ਅਯੋਗਤਾ ਕਰਕੇ ਮੈਂ ਕੁਛ ਕਰ ਨਹੀਂ ਸਕਦਾ। ਤੇ ਕਾਲੂ, ਤੈਨੂੰ ਧਨ ਤ੍ਰਿਸ਼ਨਾ ਹੈ, ਜੋ ਇਹਨਾਂ ਦੇ ਸਰੀਰ ਦਾ ਖਰਚ ਹੈ, ਤੂੰ ਮੇਰੇ ਘਰ ਤੇ ਲੈ ਲਿਆ ਕਰ। ਇਤਨਾ ਕਹਿ ਕਰ ਰਾਏ ਬੁਲਾਰ ਦਾ ਨੌਕਰ, ਜਿਸ ਦਾ ਨਾਮ ਉਮੇਦਾ ਸੀਗਾ, ਤਿਸ ਨੂੰ ਰਾਏ ਨੇ ਆਖਿਆ, ਜਾਓ ਉਮੇਦਾ, ਤੂੰ ਮੇਰੇ ਘਰ ਤੋਂ 20 ਰੁਪਈਏ ਕਾਲੂ ਨੂੰ ਲਿਆ ਦੇ। ਤਾਂ ਉਹ ਉਮੇਦਾ ਰਾਏ ਬੁਲਾਰ ਦੀ ਰਾਣੀ, ਜਿਸ ਦੀ ਜਾਤ ਖੋਖਰਾ ਸੀ, ਤਿਸ ਪਾਸੋਂ ਰੁਪਏ 20 ਜਾਏ ਮੰਗੇ। ਰਾਣੀ ਖੋਖਰਾਂ ਰੁਪਏ ਦਿੱਤੇ, ਨੌਕਰ ਨੇ ਲੈ ਆਂਦੇ, ਕਾਲੂ ਦੇ ਹੱਥ ਦਿੱਤੇ ਤੇ ਕਾਲੂ ਲਏ ਨਹੀਂ ਤੇ ਰਾਏ ਮੋੜੇ ਨਹੀਂ। ਰਾਏ ਬੁਲਾਰ ਨੇ ਕਿਹਾ, ਮੈਂ ਕਿਆ ਕਰਾਂ, ਜੋ ਮੇਰੇ ਘਰ ਗੁਰੂ ਨਾਨਕ ਜੀ ਰਹਿ ਨਹੀਂ ਸਕਦਾ, ਨਹੀਂ ਤਾਂ ਮੈਂ ਆਪਣੇ ਘਰ ਹੀ ਰੱਖਾਂ। ਤੇ ਹੁਣ ਤੇਰੇ ਘਰ ਰੱਖਦੇ ਹਾਂ, ਅੱਜ ਕੱਲ੍ਹ ਕਥਾਊ ਅਸੀਂ ਨਾਨਕ ਜੀ ਨੂੰ ਸੌਂਪ ਦਿੰਦੇ ਹਾਂ।
ਤਾਂ ਕਾਲੂ ਰੁਪਏ ਲਵੇ ਨਹੀਂ ਤੇ ਕਾਲੂ ਕਹੇ, ਹੇ ਰਾਏ ਜੀ, ਇਹ ਰੁਪਏ ਕਿਸ ਦੇ? ਅਸੀਂ ਕਿਸ ਦੇ ਹਾਂ ਤੇ ਨਾਨਕ ਕਿਸ ਦਾ ਹੈ? ਸਭ ਕੁਛ ਆਪ ਦਾ ਹੈ। ਕੁਛ ਰੁਪਈਆ ਨੂੰ ਤਾਂ ਮੈਂ ਨਹੀਂ ਝੂਰਦਾ। ਰਾਏ ਨੇ ਕਿਹਾ, ਕਾਲੂ, ਜੋ ਕੁਛ ਤੂੰ ਕਰਦਾ ਹੈ ਨਾ, ਸੋ ਭਲਾ ਹੀ ਕਰਦਾ ਹੈ, ਪਰ ਤੂੰ ਰੁਪਏ ਲੈ ਲੈ ਤੇ ਜਿਤਨਾ ਚਿਰ ਨਾਨਕ ਜੀ ਅਵਾਣਾ ਸਿਆਣਾ ਹੈ, ਇਤਨਾ ਚਿਰ ਨਾਨਕ ਜੀ ਦੀ ਖਿਦਮਤ ਅਸੀਂ ਕਰਾਂਗੇ। ਤਾਂ ਫਿਰ ਕਾਲੂ ਰੁਪਏ ਦੇਵੇ ਤੇ ਰਾਏ ਜੀ ਲਵੇ ਨਹੀਂ। ਤਾਂ ਉਮੇਦੇ ਕਿਹਾ, ਕਾਲੂ, ਰੁਪਏ ਲੈ ਲੈ ਤੇ ਰਾਏ ਜੀ ਦਾ ਆਖਿਆ ਫੇਰ ਨਹੀਂ। ਤਾਂ ਕਾਲੂ ਨੇ ਰੁਪਏ ਲੈ ਲਿੱਤੇ ਤੇ ਰੁਪਏ ਲੈ ਕੇ ਕਾਲੂ ਹੈਰਾਨ ਹੋ ਗਿਆ, ਹੈਰਾਨ ਹੋ ਰਿਹਾ। ਰਾਏ ਨੇ ਕਿਹਾ, ਕਾਲੂ, ਅੱਜ ਥੀਂ ਲੈ ਕਰ ਨਾਨਕ ਜੀ ਨੂੰ ਪੁਸ਼ਾਕਾਂ ਵੀ ਨਹੀਂ ਬਣਾ ਕੇ ਦੇਵੇਂਗਾ, ਅਸੀਂ ਬਣਾ ਕੇ ਦੇਵਾਂਗੇ। ਖਬਰ ਵੀ ਇਸ ਦਾ ਸਾਡੇ ਘਰੋਂ ਲਿੱਤਾ ਕਰ। ਕੋਈ ਵੀ ਗੱਲ ਹੈ, ਸਾਨੂੰ ਦੱਸਿਆ ਕਰ। ਮਾਇਆ ਦੇ ਲੋਭ ਕਰਕੇ ਐਸੇ ਸਤ ਧਰਮ ਵਾਲੇ ਨਾਨਕ ਪਰਮੇਸ਼ਰ ਦੇ ਪਿਆਰੇ ਨੂੰ ਨਾਲਾਇਕ ਨਾ ਕਹੀਂ, ਇਹਨੂੰ ਨਲਾਇਕ ਨਾ ਕਿਹਾ ਕਰ। ਜਿਤਨਾ ਤੇਰੇ ਘਰ ਦਾ ਦਰਬ ਨਾਨਕ ਨੇ ਗਵਾਇਆ ਹੋਏਗਾ ਨਾ, ਜਿੰਨਾ ਵੀ ਗਵਾਇਆ ਅੱਜ ਤੱਕ ਤੇਰਾ, ਸੋ ਹਿਸਾਬ ਕਰਕੇ ਸਭ ਮੇਰੇ ਕੋਲੋਂ ਲੈ ਲੈ। ਰਾਏ ਦੇਵੇ ਤੇ ਕਾਲੂ ਲਵੇ ਨਹੀਂ। ਵਾਰੰਵਾਰ ਰਾਏ ਬੁਲਾਰ ਇਹੀ ਆਖਿਆ, ਕਾਲੂ, ਤੇਰੇ ਪੁੱਤਰ ਨੇ ਜਗਤ ਦੇ ਬੰਧਨਾਂ ਨੂੰ ਕਟਵਾਣੇ ਵਾਸਤੇ ਮਨੁੱਖ ਦੇਹ ਧਾਰੀ ਹੈ। ਇਹ ਤੇਰਾ ਪੁੱਤਰ ਤਾਂ ਸੰਤ ਹੈ। ਇਸ ਨੂੰ ਵੇਖੀਂ ਕਦੀ ਝਿੜਕਦੋਂ, ਕਦੀ ਨਹੀਂ ਝਿੜਕਣਾ ਇਸ ਨੂੰ। ਤਾਂ ਕਾਲੂ ਬੜਾ ਲੱਜਤ ਹੋ ਗਿਆ। ਆਪਣੇ ਘਰ ਆਇਆ ਅਰ ਤਲਵੰਡੀ ਦੇ ਜਿਤਨੇ ਲੋਕ ਖੱਤਰੀ, ਬ੍ਰਾਹਮਣ, ਹਿੰਦੂ, ਤੁਰਕ ਆਹੇ ਅਰ ਜੱਟ ਬੂਟ ਜੋ ਸਭ ਕਾਲੂ ਨੂੰ ਬੁਰਾ ਬੁਰਾ ਆਖਣ ਲੱਗੇ।
ਕੋਈ ਸਲਾਹੇ ਨਹੀਂ। ਤੇ ਕਹਿਣ ਲੱਗੇ, ਦੇਖੋ ਭਾਈ, ਪਹਿਲੋਂ ਤਾਂ ਕਾਲੂ ਨੇ ਐਸਾ ਨਿਰਦਈ ਹੋ ਕੇ ਪੁੱਤਰ ਨੂੰ ਮਾਰਿਆ, ਚੰਡਾਲ ਦੀ ਤਰ੍ਹਾਂ ਮਾਰ ਪੁੱਤਰ ਨੂੰ ਕੀਤੀ। ਦੂਜਾ ਰਾਏ ਬੁਲਾਰ ਪਾਸੋਂ ਰੁਪਏ ਵੀ ਲੈ ਲਿੱਤੇ। ਤਾਂ ਫੇਰ ਅਗਲੇ ਦਿਨ ਕਾਲੂ ਰਾਏ ਬੁਲਾਰ ਪਾਸ ਆਇਆ। ਆਏ ਕਰ ਰਾਏ ਬੁਲਾਰ ਦੇ ਪੈਰਾਂ ਤੇ ਡਿੱਗ ਪਿਆ ਅਤੇ ਆਖਿਆ, ਰਾਏ ਜੀ, ਮੇਰੀ ਜਗ੍ਹਾ ਹੋਰ ਕੋਈ ਨਹੀਂ। ਇਹ ਰੁਪਏ ਤੁਸੀਂ ਆਪਣੇ ਫੇਰ ਲਵੋ। ਤਾਂ ਰਾਏ ਬੁਲਾਰ ਨੇ ਕਿਹਾ, ਹੇ ਕਾਲੂ, ਇਹ ਰੁਪਏ ਅਸਾਂ ਤੈਨੂੰ ਨਹੀਂ ਦਿੱਤੇ। ਅਸਾਂ ਨਾਨਕ ਜੀ ਦੇ ਰੁਪਏ ਦੇਵਣ ਆਏ ਹੇ, ਦੇਵਣੇ ਹਨ, ਜੋ ਅਸਾਂ ਨੇ ਦਿੱਤੇ ਹਨ। ਫਿਰ ਅਸੀਂ ਤੇਰੇ ਪਾਸੋਂ ਰੁਪਏ ਕਿਉਂ ਲਈਏ? ਤਾਂ ਕਾਲੂ ਨੇ ਕਿਹਾ, ਹੇ ਰਾਏ ਜੀ, ਨਾਨਕ ਪਾਸ ਰੁਪਏ ਕਿੱਥੋਂ ਆਏ ਜੋ ਤੁਸਾਂ ਉਸ ਦੇ ਪਾਸੋਂ ਉਧਾਰ ਲਿੱਤੇ? ਤਾਂ ਰਾਏ ਬੁਲਾਰ ਨੇ ਕਿਹਾ, ਸੁਣ ਕਾਲੂ, ਤੈਨੂੰ ਇਸ ਬਾਤ ਦੀ ਖ਼ਬਰ ਨਹੀਂ ਹੈ। ਜਿਤਨੀ ਮਾਇਆ ਇਸ ਜਹਾਨ ਦੇ ਉੱਪਰ ਦੁਨੀਆ ਵਿੱਚ ਹੈ, ਸਭ ਇਸ ਦੀ ਹੈ। ਸਭ ਦੌਲਤ ਦੁਨੀਆ ਦਾ ਇਹ ਮਾਲਕ ਹੈ। ਜਿਤਨੇ ਮੇਰੇ ਘਰ ਵਿੱਚ ਸੁੱਖ ਹਨ ਨਾ, ਘੋੜੇ, ਹਾਥੀ, ਦੌਲਤ, ਹੁਕਮ, ਇਹ ਸਭ ਨਾਨਕ ਜੀ ਦਾ ਹੀ ਸਦਕਾ ਹੈ। ਮੇਰੇ ਘਰ ਵਿੱਚ ਮੈਂ ਇਸ ਦਾ ਦਿੱਤਾ ਹੀ ਖਾਂਦਾ ਹਾਂ। ਅਸੀਂ ਛੁੱਡ ਕੇ ਹੈਂ ਕਾਲੂ, ਸੰਸਾਰ ਸਾਰਾ ਇਸ ਦਾ ਦਿੱਤਾ ਖਾਂਦਾ ਹੈ। ਇਸ ਬਾਤ ਨੂੰ ਸੁਣ ਕੇ ਸਭ ਲੋਕ ਜੋ ਬੈਠੇ ਸਨ, ਉਹਨਾਂ ਦੀ ਨਿਸ਼ਾ ਹੋ ਗਈ। ਤਾਂ ਕਾਲੂ ਘਰ ਨੂੰ ਆਇਆ, ਵਾਪਸ ਘਰ ਆ ਗਿਆ। ਤੇ ਅੱਜ ਦੀ ਕਥਾ, ਪਿਆਰੀ ਸਾਧ ਸੰਗਤ, ਇੱਥੇ ਤੱਕ ਹੀ ਹੈ। ਸੋ ਕੱਲ੍ਹ ਰੋਜ਼ ਦੀ ਕਥਾ ਜਿਹੜੀ ਹੈ, ਇਹ ਜੈ ਰਾਮ ਪਲਤੇ ਦੀ ਹੈ। ਤੋ ਕੱਲ੍ਹ ਨੂੰ ਅਗਲੀ, ਅੱਜ 11ਵੀਂ ਅਸੀਂ, ਕੱਲ੍ਹ 11ਵੀਂ ਸੀ ਤੇ ਲਿਖ ਹੋ ਗਿਆ 10ਵੀਂ। ਅੱਜ 12ਵੀਂ ਕਿਸ਼ਤ ਆਪ ਜੀ ਦੇ ਪਾਸ ਆਈ ਹੈ। ਸੋ 13ਵੀਂ ਕਿਸ਼ਤ ਕੱਲ੍ਹ ਰੋਜ਼ ਆਪ ਜੀ ਨਾਲ ਸਾਂਝੀ ਕਰਾਂਗੇ। ਪਿਆਰੀ ਸਾਧ ਸੰਗਤ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਬੇਨਤੀ ਹੈ ਮੇਰੀਓ ਭੈਣੋ, ਬੱਚਿਓ, ਭਰਾਵੋ, ਵੀਰੋ ਤੇ ਬਜ਼ੁਰਗੋ, ਬੱਚਿਓ, ਕਿਰਪਾ ਕਰਨੀ, ਮਿਹਰ ਕਰਨੀ। ਸੋ ਭੈੜੀਆਂ ਕੈਸਟਾਂ ਨਾ ਸੁਣਿਆ ਕਰੋ, ਭੈੜੀਆਂ ਭੈੜੀਆਂ ਯੂਟਿਊਬਾਂ ਨਾ ਦੇਖਿਆ ਕਰੋ ਪਿਆਰਿਓ। ਗੁਰਬਾਣੀ ਵਾਲੀ ਗੁਰਬਾਣੀ ਸੁਣਿਆ ਕਰੋ, ਗੁਰਬਾਣੀ ਪੜ੍ਹਿਆ ਕਰੋ। ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।